ਧਿਆਨ ਧਿਆਨ ਧਿਆਨ।
showroom ਤੇ ਫੋਨ ਆਇਆ ਸਾਡੇ ਤੇ ਤੇ ਆਪਣਾ ਬਾਜ਼ਾਰ ਦੇ ਵਿੱਚ ਅੱਗ ਲੱਗੀ ਹੋਈ ਆ। ਮੌਕੇ ਤੇ ਅਸੀਂ ਤੁਰੰਤ ਪਹੁੰਚੇ ਆ। ਅੱਗ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ ਤੇ ਮੌਕੇ ਤੇ ਅਸੀਂ ਹੁਣ ਅੱਗ ਜਿਹੜੀ ਆ ਬੁਝਾ ਰਹੇ ਹਾਂ ਬਾਕੀ।
ਸਰ, ਲਗਾਤਾਰ ਵੇਖਿਆ ਤੇ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਤੁਹਾਨੂੰ ਲੱਗਦਾ ਕਿੰਨੀ ਕੁ ਭਿਆਨਕ ਅੰਦਰ ਅੱਗ, ਕਿੰਨਾ ਨੁਕਸਾਨ ਹੁੰਦਾ ਨਜ਼ਰ ਆ ਜਾ ਰਿਹਾ?
ਅੱਗ ਜਿਹੜੀ ਆ ਜ਼ਿਆਦਾ ਭਿਆਨਕ ਲੈ ਚੁੱਕੀ ਰੂਪ ਆ, ਕਿਉਂਕਿ ਅੱਗ ਜਿਹੜਾ ਕੱਪੜਾ ਸਾਰਾ ਅੰਦਰ ਵਿੱਚ ਪਿਆ ਹੋਇਆ ਵਾ, ਠੀਕ ਹੈ। ਇਸ ਕਰਕੇ ਅੱਗ ਜਿਹੜੀ ਬਹੁਤ ਆ, ਇਹਦਾ ਮਤਲਬ ਕਿ ਉਹਦੇ ਅੰਦਰ ਪੀਵੀਸੀ ਜਿਹੜੀ ਹੋਈ ਆ, ਪੀਵੀਸੀ ਦੇ ਨਾਲ ਵੀ ਅੱਗ ਜਿਹੜੀ ਬਹੁਤ ਵਧਣ ਡਈ ਆ।
ਧਿਆਨ ਧਿਆਨ ਧਿਆਨ।
showroom ਤੇ ਫੋਨ ਆਇਆ ਸਾਡੇ ਤੇ ਤੇ ਆਪਣਾ ਬਾਜ਼ਾਰ ਦੇ ਵਿੱਚ ਅੱਗ ਲੱਗੀ ਹੋਈ ਆ। ਮੌਕੇ ਤੇ ਅਸੀਂ ਤੁਰੰਤ ਪਹੁੰਚੇ ਆ। ਅੱਗ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ ਤੇ ਮੌਕੇ ਤੇ ਅਸੀਂ ਹੁਣ ਅੱਗ ਜਿਹੜੀ ਆ ਬੁਝਾ ਰਹੇ ਹਾਂ ਬਾਕੀ।
ਸਰ, ਲਗਾਤਾਰ ਵੇਖਿਆ ਤੇ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਤੁਹਾਨੂੰ ਲੱਗਦਾ ਕਿੰਨੀ ਕੁ ਭਿਆਨਕ ਅੰਦਰ ਅੱਗ, ਕਿੰਨਾ ਨੁਕਸਾਨ ਹੁੰਦਾ ਨਜ਼ਰ ਆ ਜਾ ਰਿਹਾ?
ਅੱਗ ਜਿਹੜੀ ਆ ਜ਼ਿਆਦਾ ਭਿਆਨਕ ਲੈ ਚੁੱਕੀ ਰੂਪ ਆ, ਕਿਉਂਕਿ ਅੱਗ ਜਿਹੜਾ ਕੱਪੜਾ ਸਾਰਾ ਅੰਦਰ ਵਿੱਚ ਪਿਆ ਹੋਇਆ ਵਾ, ਠੀਕ ਹੈ। ਇਸ ਕਰਕੇ ਅੱਗ ਜਿਹੜੀ ਬਹੁਤ ਆ, ਇਹਦਾ ਮਤਲਬ ਕਿ ਉਹਦੇ ਅੰਦਰ ਪੀਵੀਸੀ ਜਿਹੜੀ ਹੋਈ ਆ, ਪੀਵੀਸੀ ਦੇ ਨਾਲ ਵੀ ਅੱਗ ਜਿਹੜੀ ਬਹੁਤ ਵਧਣ ਡਈ ਆ।
ਧਿਆਨ ਧਿਆਨ ਧਿਆਨ।